ਸਿਆਣੇ ਕਹਿੰਦੇ ਨੇ ਕਿ ਜੇ ਘਰ ਦੀ ਔਰਤ ਸਿਆਣੀ ਨਹੀਂ, ਸਮਝਦਾਰ ਨਹੀਂ, ਤਾਂ ਉਸ ਘਰ ਦੀਆਂ ਧੀਆਂ ਵੀ ਕਦੇ ਸਿਆਣੀਆਂ ਨਹੀਂ ਹੁੰਦੀਆਂ। ਜੇ ਇੱਕ ਔਰਤ ਖੁਦ ਚਰਿੱਤਰਹੀਣ ਆ, ਤਾਂ ਉਹ ਆਪਣੀ ਧੀ ਨੂੰ ਗਲਤ ਕੰਮਾਂ ਤੋਂ ਕਦੇ ਨਹੀਂ ਰੋਕ ਸਕਦੀ। ਆਪਣੀ ਅੱਜ ਦੀ ਸੱਚੀ ਘਟਨਾ ਇਸੇ ਤਰ੍ਹਾਂ ਦੀ ਦਿਲ ਦਹਿਲਾ ਦੇਣ ਵਾਲੀ ਇੱਕ ਸੱਚੀ ਘਟਨਾ। ਪੰਜਾਬ ਦਾ ਇੱਕ ਸ਼ਹਿਰ ਅਬੋਹਰ, ਫਾਜ਼ਿਲਕਾ ਮਲੋਟ ਵੱਲ ਅਬੋਹਰ ਸ਼ਹਿਰ ਆ। ਅਬੋਹਰ ਦੀ ਇਹ ਘਟਨਾ। ਅਬੋਹਰ ਦੇ ਵਿੱਚ ਇੱਕ ਔਰਤ ਤੇ ਉਸ ਦਾ ਪਤੀ ਦੋਨੋਂ ਜੀ ਰਹਿੰਦੇ ਆ। ਔਰਤ ਦਾ ਨਾਮ ਗੀਤਾ ਤੇ ਉਹਦਾ ਪਤੀ ਆ ਰਾਜੂ ਆ। ਦੋਨੋਂ ਪਤੀ ਪਤਨੀ ਆਪਣਾ ਗੁਜ਼ਾਰਾ ਕਰਦੇ ਨੇ। ਪਰਿਵਾਰ ਕੋਲ ਥੋੜ੍ਹੀ ਬਹੁਤੀ ਜ਼ਮੀਨ ਆ। ਉਹਨਾਂ ਦੇ ਇੱਕ ਬੇਟੀ ਹੁੰਦੀ ਆ। ਬੇਟੀ ਦਾ ਨਾਮ ਉਹਨਾਂ ਨੇ ਆਸ਼ਾ ਰੱਖਿਆ। ਜਦੋਂ ਉਹਨਾਂ ਦੀ ਬੇਟੀ 4-5 ਸਾਲ ਦੀ ਹੋਈ ਤਾਂ ਅਚਾਨਕ ਰਾਜੂ ਦੀ ਮੌਤ ਹੋ ਗਈ। ਜਦੋਂ ਰਾਜੂ ਦੀ ਮੌਤ ਹੋਈ ਤਾਂ ਫਿਰ ਜਿਹੜੀ ਉਹਦੇ ਘਰ ਵਾਲੀ ਸੀ ਗੀਤਾ, ਉਹ ਇਕੱਲੀ ਰਹਿ ਗਈ। ਸੱਸ ਸਹੁਰੇ ਨਾਲ ਉਹਨੇ ਬਣਾ ਕੇ ਨਹੀਂ ਰੱਖੀ, ਜੇਠ ਜਠਾਣੀਆਂ ਨਾਲ ਬਣਾ ਕੇ ਨਹੀਂ ਰੱਖੀ। ਉਹ ਆਪਣੀ ਧੀ ਨੂੰ ਲੈ ਕੇ ਇਕੱਲੀ ਰਹਿਣ ਲੱਗ ਜਾਂਦੀ ਆ। ਅਬੋਹਰ ਸ਼ਹਿਰ ਦੇ ਵਿੱਚ ਹੀ ਰਹਿੰਦੀ ਆ ਉਹ। ਉਹਦੇ ਜੇਠ ਜਠਾਣੀਆਂ ਦੇ ਘਰ ਹੋਰ ਪਾਸੇ ਸੀ, ਉਹਦਾ ਘਰ ਹੋਰ ਪਾਸੇ ਸੀ। ਉਮਰ ਛੋਟੀ ਸੀ, ਕਹਿੰਦੀ ਰਹਿੰਦੀ ਕਿ ਕੰਮ ਕਰਨਾ, ਬਾਹਰ ਤੁਰੀ ਫਿਰਦੀ ਰਹਿੰਦੀ, ਜਦ ਕਿ ਉਹਦੇ ਸੱਸ ਸਹੁਰਾ ਨਹੀਂ ਚਾਹੁੰਦੇ ਸੀ ਕਿ ਸਾਡੇ ਘਰ ਦੀ ਵਿਧਵਾ ਨੂੰਹ, ਛੋਟੀ ਉਮਰ ਦੀ ਵਿਧਵਾ ਨੂੰਹ ਇਸ ਤਰ੍ਹਾਂ ਤੁਰੀ ਫਿਰੇ। ਉਹ ਕਹਿੰਦੀ ਸੀ ਕਿ ਤੁਸੀਂ ਜਿਹੜੀ ਜ਼ਮੀਨ ਆ ਉਹ ਮੇਰੇ ਨਾਂ ਕਰਾਓ। ਉਹ ਕਹਿੰਦੇ ਵੀ ਅਸੀਂ ਅਜੇ ਜ਼ਮੀਨ ਤੇਰੇ ਨਾਂ ਨਹੀਂ ਕਰਾਉਣੀ, ਵੀ ਤੈਨੂੰ ਠੇਕਾ ਹਿੱਸਾ ਮਿਲੂਗਾ, ਜੋ ਵੀ ਸਮਾਨ ਤੈਨੂੰ ਚਾਹੀਦਾ ਅਸੀਂ ਲਿਆ ਕੇ ਦੇਵਾਂਗੇ, ਪਰ ਤੂੰ ਬੇਵਾਰੀ ਹੋ ਕੇ ਨਾ ਚੱਲ। ਉਹ ਕਹਿੰਦੀ ਸੀ ਵੀ ਮੈਂ ਤੁਹਾਡੇ ਨਾਲ ਨਹੀਂ ਰਹਿਣਾ। ਚਲੋ ਇਸੇ ਤਰ੍ਹਾਂ ਉਹਨਾਂ ਦੀ ਜ਼ਮੀਨ ਦਾ ਜਿਹੜਾ ਤਕਰਾਰ ਚੱਲਦਾ ਸੀ, ਉਹ ਆਪਣੇ ਸੱਸ ਸਹੁਰੇ ਤੇ ਜੇਠ ਜਠਾਣੀਆਂ ਨਾਲ ਬੋਲਦੀ ਨਹੀਂ ਸੀ। ਕਿਸੇ ਪ੍ਰਾਈਵੇਟ ਫੈਕਟਰੀ ਦੇ ਵਿੱਚ ਉਹ ਕੰਮ ਕਰਨ ਲੱਗ ਜਾਂਦੀ ਆ। ਕੰਮ ਕਰਦੀ ਆ, ਥੋੜ੍ਹੀ ਬਹੁਤੀ ਤਨਖਾਹ ਮਿਲਦੀ ਆ ਚਲੋ, ਤੇ ਉਹ ਲੈ ਲੈਂਦੀ ਆ ਮੋਬਾਈਲ ਫੋਨ। 2016 ਦੇ ਵਿੱਚ ਉਹ ਮੋਬਾਈਲ ਫੋਨ ਲੈਂਦੀ ਆ ਤੇ ਫੇਸਬੁੱਕ ਤੇ ਆਪਣੀ ਇੱਕ ਆਈਡੀ ਬਣਾਉਂਦੀ ਆ। ਫੇਸਬੁੱਕ ਤੇ ਆਈਡੀ ਬਣਾ ਕੇ ਨਵੇਂ-ਨਵੇਂ ਦੋਸਤਾਂ ਨੂੰ ਐਡ ਕਰਦੀ ਆ, ਪੜ੍ਹੀ ਲਿਖੀ ਸੀ, ਐਡ ਕਰਦੀ ਆ ਤੇ ਉਹਦੇ ਨਾਲ ਇੱਕ ਮੁੰਡਾ ਜਿਹੜਾ ਕਿ 26 ਕੁ ਸਾਲ ਦੀ ਉਮਰ ਹੁੰਦੀ ਆ। ਗੀਤਾ ਦੀ ਉਮਰ ਉਸ ਟਾਈਮ 38 ਸਾਲ ਦੀ ਹੁੰਦੀ ਆ ਤੇ ਉਸ ਮੁੰਡੇ ਦੀ ਉਮਰ 26 ਸਾਲ ਦੀ ਹੁੰਦੀ ਆ। ਉਹ ਉਸ ਮੁੰਡੇ ਨੂੰ ਫੇਸਬੁੱਕ ਫਰੈਂਡ ਬਣਾਉਂਦੀ ਆ। ਇੱਕ ਦੂਜੇ ਦੀ ਫੋਟੋ ਲਾਈਕ ਕਰਦੇ ਆ, ਹੈਲੋ ਹਾਈ ਕਰਦੇ ਆ, ਗੱਲਬਾਤ ਸ਼ੁਰੂ ਹੋ ਜਾਂਦੀ ਆ ਤੇ ਦਿਨ ਰਾਤ ਚੈਟ ਕਰਦੇ ਆ। ਚੈਟ ਤੋਂ ਬਾਅਦ ਮੋਬਾਈਲ ਨੰਬਰ ਆ ਜਿਹੜੇ ਉਹ ਐਕਸਚੇਂਜ ਹੋ ਜਾਂਦੇ ਆ। ਫੋਨ ਤੇ ਲੰਬੀਆਂ ਲੰਬੀਆਂ ਗੱਲਾਂ ਚੱਲਦੀਆਂ ਨੇ।
ਤੇ ਫਿਰ ਗੀਤਾ ਜਿਹੜੀ ਉਸ ਮੁੰਡੇ ਨੂੰ ਕਹਿੰਦੀ ਆ ਵੀ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ, ਮੈਂ ਚਾਹੁੰਦੀ ਆ ਤੇਰੇ ਨਾਲ ਵਿਆਹ ਕਰਵਾ ਲਵਾਂ। ਤੇ ਉਹ ਮੁੰਡਾ ਵੀ ਉਹਦੇ ਇਸ਼ਕ ਦੇ ਵਿੱਚ ਇੰਨਾ ਅੰਨ੍ਹਾ ਹੋ ਜਾਂਦਾ ਤੇ ਉਹਨੂੰ ਕਹਿੰਦਾ ਵੀ ਹਾਂ, ਮੈਂ ਵੀ ਤੇਰੇ ਨਾਲ ਰਹਿਣਾ ਚਾਹੁੰਦਾ। ਉਹਨੂੰ ਕਹਿੰਦੀ ਵੀ ਤੂੰ ਦੁਬਈ ਤੋਂ ਵਾਪਸ ਪੰਜਾਬ ਆ ਜਾ, ਕਿਉਂਕਿ ਉਹ ਦੁਬਈ ਗਿਆ ਹੋਇਆ ਸੀ। ਚਲੋ ਉਹ ਕੰਮ ਧੰਦਾ ਤਾਂ ਕੋਈ ਉੱਥੇ ਬਹੁਤਾ ਨਹੀਂ ਸੀ ਉਹਨੂੰ, ਗੁਜ਼ਾਰਾ ਜਿਹਾ ਹੀ ਚੱਲਦਾ ਸੀ ਉਹਦਾ। ਤੇ ਉਹ ਵਾਪਸ ਆ ਜਾਂਦਾ ਪੰਜਾਬ ਤੇ ਆ ਕੇ ਅਬੋਹਰ ਗੀਤਾ ਦੇ ਘਰ ਆ ਜਾਂਦਾ। ਹੁਣ ਇੱਕ ਵਿਧਵਾ ਔਰਤ ਦੇ ਘਰੇ ਇੱਕ ਨੌਜਵਾਨ ਮੁੰਡਾ ਆਇਆ, ਲੋਕਾਂ ਨੇ ਸਵਾਲ ਤਾਂ ਪੁੱਛਣੇ ਸੀ, ਤਾਂ ਉਹ ਕਹਿ ਦਿੰਦੀ ਸੀ ਕਿ ਇਹ ਮੇਰੀ ਭੈਣ ਦਾ ਲੜਕਾ ਗਾ, ਪਹਿਲਾਂ ਇਹ ਬਾਹਰ ਰਹਿੰਦਾ ਸੀ, ਹੁਣ ਬਾਹਰੋਂ ਆਇਆ, ਵੀ ਮੇਰੀ ਭੈਣ ਨੇ ਮੇਰੇ ਕੋਲ ਭੇਜਿਆ ਵੀ ਤੁਸੀਂ ਇਕੱਲੀਆਂ ਮਾਵਾਂ ਧੀਆਂ ਰਹਿਣੀ ਹੋ, ਜ਼ਮਾਨਾ ਖਰਾਬ ਆ। ਚਲੋ ਉਸ ਘਰ ਦੇ ਵਿੱਚ ਰਹਿੰਦਾ ਰਿਹਾ। ਹੁਣ ਸੱਸ ਸਹੁਰੇ ਨੂੰ ਤਾਂ ਗੋਲਦੀ ਨਹੀਂ ਸੀ, ਭਾਵੇਂ ਆਸੇ-ਪਾਸੇ ਦੇ ਲੋਕਾਂ ਨੂੰ ਥੋੜ੍ਹਾ ਆਈਡੀਆ ਸੀ, ਪਰ ਫਿਰ ਅਗਲਾ ਇਹ ਕਹਿ ਦਿੰਦਾ ਵੀ ਤੁਸੀਂ ਸਾਡੇ ਘਰ ਤੋਂ ਕੀ ਲੈਣਾ। ਚਲੋ ਸਮਾਂ ਗੁਜ਼ਰਦਾ ਤੇ ਉਹ ਮੁੰਡਾ ਜਿਹੜਾ ਉਹਦਾ ਨਾਮ ਵਿਜੇ ਹੁੰਦਾ, ਵਿਜੇ ਗੀਤਾ ਦੇ ਘਰ ਰਹਿੰਦਾ। ਗੀਤਾ ਦੀ ਬੇਟੀ ਆ ਹੌਲੀ ਹੌਲੀ ਵੱਡੀ ਹੋ ਜਾਂਦੀ ਆ। ਉਹਦੀ ਬੇਟੀ ਜਦੋਂ 17 ਸਾਲ ਦੀ ਹੋ ਜਾਂਦੀ ਆ ਤੇ ਉਹ ਜਿਹੜਾ ਵਿਨੈ ਸੀ, ਵਿਜੇ ਸੀ ਜਿਹੜਾ, ਉਹ ਉਹਦੀ ਬੇਟੀ ਤੇ ਨਜ਼ਰ ਰੱਖਣ ਲੱਗ ਜਾਂਦਾ, ਬੁਰੀ ਨਜ਼ਰ ਰੱਖਣ ਲੱਗ ਜਾਂਦਾ ਗਾ। ਤੇ ਉਹ ਜਿਹੜੀ ਕੁੜੀ ਆ ਉਹਦੀ, ਉਹ ਵੀ ਉਸ ਮੁੰਡੇ ਦੇ ਚੱਕਰ ਦੇ ਵਿੱਚ ਪੈ ਜਾਂਦੀ ਆ। ਹੁਣ ਇੱਕ ਪਾਸੇ ਉਹਦਾ ਉਹਦੀ ਮਾਂ ਨਾਲ ਰਿਲੇਸ਼ਨ, ਦੂਜੇ ਪਾਸੇ ਉਹਨੇ ਕੁੜੀ ਨੂੰ ਵੀ ਆਪਣੇ ਜਾਲ 'ਚ ਫਸਾ ਲਿਆ। ਮਾਵਾਂ ਧੀਆਂ ਨੂੰ ਇਸ ਗੱਲ ਦੀ ਕੋਈ ਖਬਰ ਨਹੀਂ ਸੀ, ਕਿਉਂਕਿ ਜਿਹੜੀ ਕੁੜੀ ਸੀ ਉਹ ਵੀ ਇਹੀ ਸਮਝਦੀ ਸੀ ਵੀ ਇਹ ਮੇਰੀ ਮਾਸੀ ਦਾ ਮੁੰਡਾ, ਮਤਲਬ ਮੇਰੀ ਮੰਮੀ ਦੀ ਦੂਰ ਦੀ ਭੈਣ ਆ ਕੋਈ, ਉਹਦਾ ਮੁੰਡਾ ਗਾ। ਚਲੋ ਜਦੋਂ ਉਹਨਾਂ ਦਾ ਰਿਸ਼ਤਾ ਬਣ ਜਾਂਦਾ ਤੇ ਜਿਹੜੀ ਕੁੜੀ ਹੈਗੀ ਹੈ ਨਾ, ਉਹ ਉਸ ਮੁੰਡੇ ਨੂੰ ਕਹਿੰਦੀ ਆ ਵੀ ਮੈਂ ਤੇਰੇ ਨਾਲ ਵਿਆਹ ਕਰਾਉਣਾ। ਤੇ ਉਹ ਮੁੰਡੇ ਨੂੰ ਵੀ ਐਂ ਹੁੰਦਾ ਵੀ ਇਹਦੀ ਮਾਂ ਤਾਂ ਵਿਧਵਾ ਇੰਨੀ ਵੱਡੀ ਉਮਰ ਦੀ ਆ, ਵੀ ਚੱਲ ਕੁੜੀ ਨਾਲ ਹੀ ਵਿਆਹ ਕਰਵਾ ਲੂੰ। ਪਰ ਲੋਕ ਇਹ ਨਹੀਂ ਸੋਚਦੇ ਵੀ ਕੀ ਅਸੀਂ ਜੋ ਕਰਨ ਜਾ ਰਹੇ ਹਾਂ ਜਾਂ ਜੋ ਸਾਡੇ ਦਿਮਾਗ 'ਚ ਚੱਲ ਰਿਹਾ, ਇਹਦੀ ਕੋਈ ਤੁਕ ਬਣਦੀ ਆ। ਕਹਿੰਦੇ ਆ ਕਿ ਜਦੋਂ ਕਿਸੇ ਦੇ ਦਿਮਾਗ 'ਤੇ ਕੋਈ ਪੁੱਠਾ ਠੀਕਰਾ ਮੂਧਾ ਵੱਜ ਜਾਂਦਾ, ਉਹਨੂੰ ਕਿਸੇ ਗੱਲ ਦੀ ਹੋਸ਼ ਨਹੀਂ ਰਹਿੰਦੀ ਹੈਗੀ। ਤੇ ਇੱਕ ਦਿਨ ਜਿਹੜੀ ਕੁੜੀ ਆ ਉਹ ਉਸ ਮੁੰਡੇ ਨੂੰ ਆਪਣੀ ਮਾਂ ਦੇ ਨਾਲ ਇਤਰਾਜ਼ਯੋਗ ਹਾਲਤ ਦੇ ਵਿੱਚ ਵੇਖ ਲੈਂਦੀ ਆ। ਉਹ ਸਕੂਲੋਂ ਆਉਂਦੀ ਆ ਤੇ ਉਹ ਵੇਖਦੀ ਆ ਤੇ ਉਹ ਰੋਣ ਲੱਗ ਜਾਂਦੀ ਆ ਤੇ ਉਸ ਮੁੰਡੇ ਨੂੰ ਕਹਿੰਦੀ ਆ ਵੀ ਤੂੰ ਮੈਨੂੰ ਧੋਖਾ ਦਿੱਤਾ। ਤੇ ਉਹਦੀ ਮਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਇਹ ਕੀ ਕਹਿੰਦੀ ਆ, ਰੋਂਦੀ ਆ, ਕਿਉਂਕਿ ਉਹ ਆਪਦੀ ਮਾਂ ਨੂੰ ਕਹਿੰਦੀ ਆ ਵੀ ਤੂੰ ਤਾਂ ਵਿਧਵਾ ਹੋ ਚੁੱਕੀ ਸੀ, ਤੂੰ ਤਾਂ ਵਿਆਹੀ ਵਰੀ ਸੀ, ਵੀ ਇਹਦੇ ਨਾਲ ਤਾਂ ਮੈਂ ਵਿਆਹ ਕਰਾਉਣਾ ਸੀ, ਵੀ ਮੈਂ ਇਹਨੂੰ ਪਿਆਰ ਕਰਦੀ ਆ। ਤੇ ਉਹਦੀ ਮਾਂ ਜਿਹੜੀ ਉਹ ਦੋਨਾਂ ਦੇ ਇੱਕ ਇੱਕ ਚਪੇੜ ਮਾਰਦੀ ਆ ਤੇ ਉਹ ਕੁੜੀ ਨੂੰ ਬਹੁਤ ਕੁੱਟਦੀ ਆ।
ਤੇ ਉਹ ਮੁੰਡੇ ਨੂੰ ਤਾਂ ਘਰੋਂ ਭਜਾ ਦਿੰਦੀ ਆ। ਉਹਨੂੰ ਕਹਿ ਦਿੰਦੀ ਆ ਵੀ ਤੂੰ ਘਰੋਂ ਭੱਜ ਜਾ, ਵੀ ਤੈਨੂੰ ਮੈਂ ਆਪਣੇ ਲਈ ਰੱਖਿਆ ਸੀ ਹਨਾ, ਤੇਰੇ ਨਾਲ ਮੈਂ ਵਿਆਹ ਕਰਾਉਣਾ ਸੀ, ਨਾ ਕਿ ਤੂੰ ਮੇਰੀ ਧੀ ਨਾਲ ਵਿਆਹ ਕਰਾਉਣ ਦੇ ਸੁਪਨੇ ਵੇਖੇ। ਚਲੋ ਮੁੰਡਾ ਵੀ ਡਰ ਜਾਂਦਾ ਉਸ ਵਕਤ, ਉਹ ਤਾਂ ਇੱਕ ਵਾਰ ਚਲਿਆ ਜਾਂਦਾ ਘਰੋਂ। ਤੇ ਉਸ ਤੋਂ ਬਾਅਦ ਜਿਹੜੀ ਗੀਤਾ ਗਈ, ਉਹ ਆਪਣੀ ਕੁੜੀ ਨੂੰ ਬਹੁਤ ਕੁੱਟਦੀ ਆ। ਕੁੱਟ ਕੇ ਉਹਨੂੰ ਅੰਦਰ ਕਮਰੇ ਦੇ ਵਿੱਚ ਬੰਦ ਕਰ ਦਿੰਦੀ ਆ। ਤੇ ਉਹ ਕੁੜੀ ਆ ਜਿਹੜੀ, ਉਹ ਬਲੇਡ ਨਾਲ ਆਪਣੀ ਬਾਂਹ ਤੇ ਉਸ ਮੁੰਡੇ ਦਾ ਨਾਮ ਲਿਖ ਲੈਂਦੀ ਆ ਵਿਜੇ, ਬਲੇਡ ਦੇ ਨਾਲ। ਤੇ ਫਿਰ ਉਹ ਕਾਗਜ਼ ਤੇ ਲਿਖਦੀ ਆ ਆਈ ਲਵ you Vijay, ਖੂਨ ਨਾਲ ਹੀ। ਤੇ ਫਿਰ ਜਿਹੜਾ ਵਿਜੇ ਆ, ਉਹ ਇਹ ਸੋਚਦਾ ਵੀ ਇਹਦਾ ਮਤਲਬ ਇਹ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਆ, ਵੀ ਮੇਰੇ ਬਿਨਾਂ ਇਹ ਰਹਿ ਨਹੀਂ ਸਕਦੀ। ਤੇ ਇਸ ਗੱਲ ਦਾ ਉਹਦੀ ਮਾਂ ਗੀਤਾ ਨੂੰ ਬਹੁਤ ਗੁੱਸਾ ਹੁੰਦਾ। ਜਦੋਂ ਉਹ ਵਾਪਸ ਘਰ ਆਉਂਦਾ, ਉਹਨੂੰ ਇੱਕ ਵਾਰ ਤਾਂ ਲੜ ਕੇ ਭਜਾ ਦਿੰਦੀ ਆ, ਉਹ ਆਉਂਦਾ ਤੇ ਉਹ ਆ ਕੇ ਵੇਖਦਾ ਹਨਾ ਵੀ ਇਹਨੇ ਮੇਰਾ ਨਾਮ ਬਾਂਹ 'ਤੇ ਲਿਖ ਲਿਆ। ਤੇ ਉਹਨੂੰ ਕਹਿੰਦਾ ਔਰਤ ਨੂੰ ਵੀ ਤੈਨੂੰ ਕੀ ਇਤਰਾਜ਼ ਆ, ਤੂੰ ਸਾਡਾ ਵਿਆਹ ਕਰ ਦੇ। ਉਹ ਕਹਿੰਦੀ ਵੀ ਤੂੰ ਨਾ ਬਾਹਲਾ ਨਾ ਬਣ, ਵੀ ਤੂੰ ਮੇਰੇ ਨਾਲ ਧੋਖਾ ਕੀਤਾ, ਨਿਕਲ ਜਾ ਮੇਰੇ ਘਰੋਂ। ਉਹਨੂੰ ਘਰੋਂ ਕੱਢ ਦਿੰਦੀ ਆ। ਤੇ ਫਿਰ ਉਹ ਆਪਦੀ ਕੁੜੀ ਨੂੰ ਬਹੁਤ ਜ਼ਿਆਦਾ ਕੁੱਟਦੀ ਆ। ਕੁੱਟ ਕੇ ਨਾ ਤਾਂ ਹੁਣ ਉਹਨੂੰ ਹਸਪੀਟਲ ਲਿਜਾ ਸਕਦੀ ਸੀ ਤੇ ਨਾ ਉਹਨੂੰ ਉਹਦਾ ਕੋਈ ਜਿਹੜੀ ਬਾਂਹ ਦਾ ਹੱਲ ਕਰਾ ਸਕਦੀ ਸੀ, ਕਿਉਂਕਿ ਹੁਣ ਜਦੋਂ ਉਹਨੇ ਨਾਮ ਲਿਖਿਆ ਹੋਇਆ ਸੀ ਬਦਨਾਮੀ ਹੋਣੀ ਸੀ। ਤੇ ਚੱਲ ਉਹਨੂੰ ਨਾ ਕੁੱਟ ਮਾਰ ਕੇ ਬੇਹੋਸ਼ ਕਰਕੇ ਘਰ 'ਚ ਪਾਈ ਰੱਖਦੀ ਆ। ਤੇ ਫਿਰ ਉਹਨੂੰ ਐਂ ਲੱਗਦਾ ਵੀ ਐਂ ਮੈਂ ਇਹਦਾ ਕੀ ਕਰੂੰਗੀ। ਤੇ ਫਿਰ ਉਹ ਕੀ ਕਰਦੀ ਆ, ਉਹਨੂੰ ਮਾਰ ਦਿੰਦੀ ਆ ਕੁੜੀ ਨੂੰ। ਕੁੜੀ ਨੂੰ ਬੇਹੋਸ਼ ਕਰਕੇ ਘਰੇ ਹੀ ਮਾਰ ਦਿੰਦੀ ਆ। ਚੁੰਨੀ ਜਿਹੜੀ ਉਹਦੇ ਗਲ 'ਚ ਪਾਉਂਦੀ ਆ ਤੇ ਗਲ ਘੁੱਟ ਦਿੰਦੀ ਆ ਉਹਦਾ। ਤੇ ਉਸ ਤੋਂ ਬਾਅਦ ਉਹ ਮੁੰਡੇ ਨੂੰ ਫੋਨ ਕਰਦੀ ਆ ਵਿਜੇ ਨੂੰ, ਉਹਨੂੰ ਕਹਿੰਦੀ ਵੀ ਘਰ ਆ ਜਾ। ਚਲ ਉਹਦਾ ਵੀ ਕੋਈ ਥਾਂ ਟਿਕਾਣਾ ਹੈ ਨਹੀਂ ਸੀ, ਇਹੋ ਜਿਹੀ ਉਹ ਸੀ। ਉਹ ਆ ਜਾਂਦਾ ਘਰ ਤੇ ਆਏ ਨੂੰ ਉਹਨੂੰ ਕਹਿੰਦੀ ਵੀ ਇਹਦਾ ਤਾਂ ਕੰਮ ਹੋ ਗਿਆ ਤੇ ਹੁਣ ਨਹੀਂ ਤੇਰਾ ਨਾਮ ਆਊਗਾ, ਤੇਰਾ ਨਾਮ ਲਿਖਿਆ ਇਹਨੇ, ਤੂੰ ਫਸੇਗਾ। ਤੇ ਨਹੀਂ ਤੂੰ ਐਂ ਕਰ ਵੀ ਇਹਦਾ ਆਪਾਂ ਕੀ ਹੱਲ ਕਰੀਏ, ਇਹਦੀ ਆਪਾਂ ਲਾਸ਼ ਨੂੰ ਕਿਵੇਂ ਖੁਰਦ-ਬੁਰਦ ਕਰੀਏ। ਤਾਂ ਉਹ ਕਹਿੰਦਾ ਵੀ ਹੋਰ ਤਾਂ ਆਪਣੇ ਕੋਲ ਕੋਈ ਹੱਲ ਨਹੀਂ, ਆਪਾਂ ਇੱਦਾਂ ਕਰਦੇ ਹਾਂ ਵੀ ਇਹਨੂੰ ਫਾਹਾ ਦੇ ਦਿੰਦੇ ਹਾਂ ਤੇ ਕੋਲ ਇੱਕ ਸੁਸਾਈਡ ਨੋਟ ਲਿਖ ਦਿੰਦੇ ਹਾਂ। ਚਲੋ ਉਹ ਪਲੈਨਿੰਗ ਕਰਦੇ ਆ, ਉਸੇ ਚੁੰਨੀ ਨੂੰ ਗਲ ਨਾਲ ਬੰਨ੍ਹ ਕੇ ਉਹ ਤਹਾਂ ਲਟਕਾ ਦਿੰਦੇ ਆ ਉਹਨੂੰ ਤੇ ਕੋਲ ਇੱਕ ਸੁਸਾਈਡ ਨੋਟ ਲਿਖ ਦਿੰਦੇ ਹੈਗੇ। ਤੇ ਉਹਦੇ ਵਿੱਚ ਲਿਖਿਆ ਹੁੰਦਾ ਕਿ ਮੇਰੇ ਦਾਦਾ ਦਾਦੀ ਤੇ ਮੇਰੇ ਤਾਇਆ ਤਾਈ ਮੇਰੇ ਪਾਪਾ ਦਾ ਹਿੱਸਾ ਸਾਨੂੰ ਨਹੀਂ ਦੇ ਰਹੇ ਸੀ, ਜਿਸ ਕਰਕੇ ਸਾਡਾ ਗੁਜ਼ਾਰਾ ਮੁਸ਼ਕਿਲ ਹੋ ਰਿਹਾ ਸੀ। ਇਸ ਗੱਲ ਨੂੰ ਲੈ ਕੇ ਅਸੀਂ ਟੈਨਸ਼ਨ 'ਚ ਸੀ ਮਾਵਾਂ ਧੀਆਂ, ਤੇ ਟੈਨਸ਼ਨ ਦੇ ਵਿੱਚ ਆ ਕੇ ਮੈਂ ਸੁਸਾਈਡ ਕਰ ਰਹੀ ਹਾਂ, ਵੀ ਮੇਰੀ ਮੌਤ ਦੇ ਜ਼ਿੰਮੇਦਾਰ ਮੇਰੇ ਤਾਇਆ ਤਾਈ ਤੇ ਮੇਰੇ ਦਾਦਾ ਦਾਦੀ ਆ। ਚਲੋ ਜਦੋਂ ਉਹ ਸੁਸਾਈਡ ਨੋਟ ਪੁਲਿਸ ਦੇ ਹੱਥ ਲੱਗਦਾ, ਉਹ ਪੜ੍ਹਦੇ ਆ ਤੇ ਉਹਨਾਂ ਨੂੰ ਵੀ ਇਹ ਗੱਲ ਲੱਗਦੀ ਆ ਵੀ ਵਾਕਈ ਇਹ ਗੱਲ ਹੋਊਗੀ, ਕਿਉਂਕਿ ਜਦੋਂ ਗੀਤਾ ਦੇ ਬਿਆਨ ਲੈਂਦੇ ਆ, ਗੀਤਾ ਵੀ ਇਹੀ ਕਹਿੰਦੀ ਆ ਵੀ ਹਾਂ, ਮੇਰੇ ਸੱਸ ਸਹੁਰੇ ਨੇ ਤੇ ਜੇਠ ਜਠਾਣੀ ਨੇ ਸਾਡਾ ਹਿੱਸਾ ਨਹੀਂ ਦਿੱਤਾ ਹੋਇਆ।
ਚਲੋ ਪੁਲਿਸ ਆ ਜਿਹੜੀ ਉਹ ਛਾਣਬੀਣ ਕਰਦੀ ਆ, ਤਾਏ ਤਾਈ ਕੋਲ, ਦਾਦਾ ਦਾਦੀ ਕੋਲ ਜਾਂਦੀ ਆ, ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰਦੀ ਆ। ਤਾਂ ਉਹ ਕਹਿੰਦੇ ਆ ਵੀ ਹਿੱਸਾ ਅਸੀਂ ਕਿਤੇ ਨਹੀਂ ਦੱਬਿਆ ਹੋਇਆ, ਬਣਦਾ ਠੇਕਾ ਜੋ ਇਹਨਾਂ ਨੂੰ ਦਿੱਤਾ ਜਾਂਦਾ। ਤੇ ਉਸ ਗੀਤਾ ਦੀ ਸੱਸ ਆ ਜਿਹੜੀ ਉਹ ਕਹਿੰਦੀ ਆ ਵੀ ਮੇਰੀ ਨੂੰਹ ਦਾ ਚਾਲ ਚੱਲਣ ਠੀਕ ਨਹੀਂ, ਵੀ ਮੇਰੇ ਪੁੱਤ ਦੀ ਜ਼ਮੀਨ ਅਸੀਂ ਨਹੀਂ ਚਾਹੁੰਦੇ ਸੀ ਵੀ ਐਂ ਖਰਾਬ ਹੋਵੇ, ਵੀ ਇਹਦਾ ਕੀ ਪਤਾ ਵੇਚ ਦੇ, ਵੀ ਸਾਨੂੰ ਸ਼ੱਕ ਆ ਇਹ 'ਤੇ, ਵੀ ਜਿਹੜੀ ਮੇਰੀ ਪੋਤੀ ਆ ਉਹ ਫਾਹਾ ਨਹੀਂ ਲੈ ਸਕਦੀ, ਵੀ ਇਹਦੀ ਮਾਂ ਦਾ ਹੀ ਕੋਈ ਇਹਦੇ 'ਚ ਹੱਥ ਆ, ਵੀ ਤੁਸੀਂ ਚੰਗੀ ਤਰ੍ਹਾਂ ਇਹਦੀ ਛਾਣਬੀਣ ਕਰੋ। ਚੱਲ ਪੁਲਿਸ ਇੱਕ ਪਾਸੇ ਉਹਨਾਂ ਨੂੰ ਗ੍ਰਿਫਤਾਰ ਕਰਦੀ ਆ ਤੇ ਇੱਧਰੋਂ ਉਹ ਜਦੋਂ ਉਹਦੀ ਡੈੱਡ ਬੋਡੀ ਆ ਜਿਹੜੀ ਉਹ ਪੋਸਟਮਾਰਟਮ ਲਈ ਭੇਜਦੇ ਆ। ਹੁਣ ਉਦੋਂ ਬਾਂਹ ਢਕੀ ਹੋਈ ਸੀ ਤੇ ਜਦੋਂ ਡਾਕਟਰ ਚੈੱਕ ਕਰਦੇ ਆ, ਉਹ ਵੇਖਦੇ ਆ ਵੀ ਬਾਂਹ 'ਤੇ ਤਾਜ਼ਾ ਬਲੇਡ ਨਾਲ ਨਾਮ ਲਿਖਿਆ ਹੋਇਆ। ਡਾਕਟਰ ਪੁਲਿਸ ਨੂੰ ਸੂਚਿਤ ਕਰਦੇ ਆ ਤੇ ਪੁਲਿਸ ਆ ਜਿਹੜੀ ਉਹ ਗੀਤਾ ਨੂੰ ਪੁੱਛਦੀ ਆ ਵੀ ਵਿਜੇ ਕੌਣ ਆ, ਤੇ ਉਹ ਕਹਿੰਦੀ ਵੀ ਵਿਜੇ ਇਹ ਮੇਰੀ ਭੈਣ ਦਾ ਮੁੰਡਾ ਗਾ। ਤੇ ਫਿਰ ਉਹਨੂੰ ਫੜ ਲੈਂਦੀ ਆ ਪੁਲਿਸ, ਫੜ ਕੇ ਫਿਰ ਉਹਨੂੰ ਥਾਣੇ ਲੈ ਜਾਂਦੀ ਆ ਤੇ ਫਿਰ ਉਹ 'ਤੇ ਜਦੋਂ ਕੁਟਾਪਾ ਚਾੜਿਆ ਜਾਂਦਾ ਤਾਂ ਫਿਰ ਵਿਜੇ ਆ ਜਿਹੜਾ ਪਹਿਲੀ ਵਾਰ 'ਚ ਹੀ ਮੰਨ ਜਾਂਦਾ ਵੀ ਹਾਂ, ਉਸ ਕੁੜੀ ਨਾਲ, ਆਸ਼ਾ ਨਾਲ ਮੇਰੇ ਰਿਲੇਸ਼ਨ ਸੀ, ਇਸ ਤਰ੍ਹਾਂ ਇਹਦੀ ਮਾਂ ਨਾਲ ਪਹਿਲਾਂ ਮੇਰਾ ਰਿਸ਼ਤਾ ਸੀ, ਅਸੀਂ ਫੇਸਬੁੱਕ 'ਤੇ ਮਿਲੇ, ਫਿਰ ਇਹਨੇ ਮੈਨੂੰ ਬੁਲਾਇਆ, ਫਿਰ ਉਸ ਤੋਂ ਬਾਅਦ ਮੇਰੇ ਨੇੜੇ ਉਹ ਆ ਗਈ। ਤੇ ਉਹ ਕਹਿੰਦੇ ਵੀ ਫਿਰ ਉਹਨੇ ਫਾਹਾ ਕਿਉਂ ਲਿਆ? ਤਾਂ ਉਹ ਕਹਿੰਦਾ ਵੀ ਉਹਨੇ ਫਾਹਾ ਨਹੀਂ ਲਿਆ, ਵੀ ਜਦੋਂ ਸਾਡੇ ਰਿਲੇਸ਼ਨ ਦਾ ਉਹਨੂੰ ਪਤਾ ਲੱਗਿਆ ਤਾਂ ਵੀ ਉਹ ਕਹਿਣ ਲੱਗੀ ਆਪਦੀ ਮਾਂ ਨੂੰ ਵੀ ਇਹਦੇ ਨਾਲ ਮੈਂ ਵਿਆਹ ਕਰਾਊਂ, ਵੀ ਇਹਨਾਂ ਦੋਨਾਂ ਮਾਵਾਂ ਧੀਆਂ ਦੀ ਲੜਾਈ ਹੋ ਗਈ ਤਾਂ ਵੀ ਇਹਨੇ ਉਹਨੂੰ ਕੁੱਟਿਆ ਤੇ ਵੀ ਉਸ ਤੋਂ ਬਾਅਦ ਇਹਨੇ ਮੈਨੂੰ ਵੀ ਘਰੋਂ ਕੱਢਤਾ, ਵੀ ਫਿਰ ਮੈਨੂੰ ਨਹੀਂ ਪਤਾ ਵੀ ਕੀ ਕੀਤਾ। ਉਹ ਸਾਰੀ ਗੱਲ ਗੀਤਾ ਤੇ ਸੁੱਟਣ ਦੀ ਕੋਸ਼ਿਸ਼ ਕਰ ਰਿਹਾ ਸੀ। ਫਿਰ ਗੀਤਾ ਨੂੰ ਫੜਿਆ ਜਾਂਦਾ ਤੇ ਫਿਰ ਗੀਤਾ ਜਿਹੜੀ ਉਹ ਸਾਰੀ ਗੱਲ ਦੱਸਦੀ ਆ ਵੀ ਇਹਨੇ ਮੇਰੀ ਧੀ ਨੂੰ, ਨਾਬਾਲਗ ਧੀ ਨੂੰ ਆਪਣੇ ਜਾਲ 'ਚ ਫਸਾਇਆ ਤੇ ਉਹਨੇ ਮਤਲਬ ਇਹ ਹਰਕਤ ਕੀਤੀ, ਵੀ ਫਿਰ ਮੈਂ ਉਹਨੂੰ ਕੁੱਟਿਆ। ਉਹ ਕਹਿੰਦੀ ਵੀ ਇਹਨੇ ਮਾਰਿਆ। ਦੋਨੋਂ ਇੱਕ ਦੂਜੇ ਦੇ ਨਾਮ ਲਾਈ ਜਾਂਦੇ ਸੀ ਤੇ ਫਿਰ ਪੁਲਿਸ ਦੋਨਾਂ ਨੂੰ ਬਰਾਬਰ ਬਿਠਾਉਂਦੀ ਆ ਤੇ ਦੋਨਾਂ ਦੇ ਮਤਲਬ ਛਿੱਤਰ ਪਰੇਡ ਕਰਦੀ ਆ ਤੇ ਫਿਰ ਸੱਚ ਦੱਸਦੇ ਆ ਦੋਨੋਂ ਜਾਣੇ, ਇੱਕ ਗੱਲ ਤੇ ਆਉਂਦੇ ਆ। ਫਿਰ ਉਹ ਦੱਸਦੀ ਆ ਵੀ ਹਾਂ, ਉਹਨੂੰ ਮੈਂ ਗਲ ਘੋਟ ਕੇ ਮਾਰ ਦਿੱਤਾ ਸੀ, ਵੀ ਜਦੋਂ ਮੈਨੂੰ ਇਹ ਲੱਗਿਆ ਵੀ ਇਹ ਮਰ ਗਈ, ਵੀ ਹੁਣ ਮੈਂ ਇਹਦੀ ਲਾਸ਼ ਦਾ ਕੀ ਕਰਾਂ, ਤਾਂ ਫਿਰ ਮੈਂ ਇਹਨੂੰ ਫੋਨ ਕਰਕੇ ਬੁਲਾਇਆ, ਇਹਨੇ ਆ ਕੇ ਮੈਨੂੰ ਆਹ ਆਈਡੀਆ ਦਿੱਤਾ ਵੀ ਅਸਲ ਦੇ ਵਿੱਚ ਉਹਨੇ ਸੁਸਾਈਡ ਨਹੀਂ ਕੀਤਾ ਸੀ, ਅਸੀਂ ਹੀ ਮਾਰੀ ਆ। ਤੇ ਫਿਰ ਪੁਲਿਸ ਆ ਜਿਹੜੀ ਉਹ ਉਹਦੇ ਤਾਇਆ ਤਾਈ ਤੇ ਦਾਦਾ ਦਾਦੀ ਨੂੰ ਇਨਫੋਰਮ ਕਰਦੀ ਆ, ਡੈੱਡ ਬੋਡੀ ਆ ਜਿਹੜੀ ਉਹਨਾਂ ਨੂੰ ਦੇ ਦਿੱਤੀ ਜਾਂਦੀ ਆ ਤੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਗਾ। ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਤੇ ਕੇਸ ਚੱਲਦਾ ਤੇ ਫਿਰ ਦਾਦਾ ਦਾਦੀ ਤੇ ਤਾਇਆ ਤਾਈ ਕਹਿੰਦੇ ਵੀ ਤੂੰ ਸਾਡੀ ਇੱਜ਼ਤ ਤਾਂ ਮਿੱਟੀ 'ਚ ਮਿਲਾਈ ਮਿਲਾਈ ਤੇ ਤੂੰ ਸਾਡੀ ਮੇਰੀ ਪੋਤੀ ਦੀ ਵੀ ਜਾਨ ਲੈ ਲਈ, ਵੀ ਤੈਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਕੀ ਇੱਕ 40 ਸਾਲ ਦੀ ਔਰਤ ਆ ਜਿਹੜੀ ਉਹ 25 ਸਾਲ ਦੇ ਮੁੰਡੇ ਨਾਲ ਖੁਸ਼ ਰਹਿ ਸਕਦੀ ਆ? ਠੀਕ ਆ, ਤੂੰ ਵਿਧਵਾ ਹੋ ਗਈ ਸੀ, ਜੇ ਤੂੰ ਵਿਆਹ ਕਰਵਾਉਣਾ ਸੀ ਤੂੰ ਆਪਣੇ ਮਾਂ ਪਿਓ ਨੂੰ ਕਹਿੰਦੀ, ਉਹ ਤੇਰੇ ਵਾਸਤੇ ਕੋਈ ਹੋਰ ਲੜਕਾ ਲੱਭ ਦਿੰਦੇ, ਮੇਰੀ ਪੋਤੀ ਦੀ ਕਿਉਂ ਜ਼ਿੰਦਗੀ ਖਰਾਬ ਕੀਤੀ? ਪਰ ਕਹਿੰਦੇ ਆ ਵੀ ਜਦੋਂ ਕਿਸੇ ਨੇ ਕੋਈ ਫਿੱਟੇ ਲਾਹਨਤ ਲੈਣੀ ਹੋਵੇ ਜਾਂ ਗਲਤ ਕੰਮ ਕਰਨਾ ਹੋਵੇ ਤਾਂ ਉਹਦਾ ਕੋਈ ਹੱਲ ਨਹੀਂ, ਕੋਈ ਤੋੜ ਨਹੀਂ।
ਇਹੋ ਜਿਹੀਆਂ ਘਟਨਾਵਾਂ ਸਾਡੇ ਸਮਾਜ ਦੇ ਵਿੱਚ ਵਾਪਰਦੀਆਂ। ਅੱਜ ਕੱਲ੍ਹ ਦੀ ਜਿਹੜੀ ਦੁਨੀਆ ਨਾ, ਉਹ ਬਹੁਤ ਹੀ ਉਲਝੀ ਹੋਈ, ਰੁੱਝੀ ਹੋਈ ਆ ਤੇ ਅਜਿਹੇ ਅਜੀਬ ਰਿਸ਼ਤੇ ਆ ਜਿਹੜੇ ਇੱਥੇ ਪਨਪ ਰਹੇ ਨੇ ਸਮਾਜ ਦੇ ਵਿੱਚ। ਪਰ ਹੈਰਾਨੀ ਦੀ ਗੱਲ ਐਂ ਆ ਵੀ ਅਸੀਂ ਸਮਾਜ ਦੇ ਵਿੱਚ ਰਹਿੰਦੇ ਆ, ਅਸੀਂ ਪਰਿਵਾਰਾਂ ਵਾਲੇ ਆ, ਰਿਸ਼ਤੇਦਾਰਾਂ ਵਾਲੇ ਆ, ਇਸ ਤਰ੍ਹਾਂ ਕਿਸੇ ਬੇਗਾਨੇ ਬੰਦੇ ਨੂੰ ਅਸੀਂ ਯਕੀਨ ਕਰਕੇ ਘਰੇ ਕਿਵੇਂ ਰੱਖ ਸਕਦੇ ਹਾਂ? ਵੀ ਇੱਕ ਮਰਿਆਦਾ ਹੁੰਦੀ ਆ ਹਰੇਕ ਰਿਸ਼ਤੇ ਦੀ। ਮੰਨ ਲਵੋ ਔਰਤਾਂ ਵਿਧਵਾ ਹੋ ਜਾਂਦੀਆਂ, ਛੋਟੀ ਉਮਰ ਦੇ ਵਿੱਚ ਵਿਧਵਾ ਹੋ ਜਾਂਦੀਆਂ, ਉਹਨਾਂ ਦੇ ਦੁਬਾਰਾ ਵਿਆਹ ਵੀ ਹੁੰਦੇ ਆ, ਵੀ ਉਹਦਾ ਵੀ ਕੋਈ ਤਰੀਕਾ ਹੁੰਦਾ, ਠੀਕ ਹੈ, ਇੱਜ਼ਤ ਮਾਣ ਨਾਲ ਕਿਵੇਂ ਰਹਿਣਾ ਹੁੰਦਾ। ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਦੀ ਚਕਾਚੌਂਧ ਨੇ ਲੋਕਾਂ ਨੂੰ ਇੰਨਾ ਕੁ ਪਾਗਲ ਕਰਤਾ ਵੀ ਲੋਕਾਂ ਨੂੰ ਚੰਗੇ ਮਾੜੇ ਦੀ ਕੋਈ ਪਰਖ ਹੀ ਨਹੀਂ ਰਹੀ ਵੀ ਅਸੀਂ ਸਮਾਜ ਦੇ ਵਿੱਚ ਰਹਿਣਾ ਕਿਵੇਂ ਆ। ਇਹੋ ਜਿਹੀਆਂ ਦਿਲ ਕੰਬਾਊ ਘਟਨਾਵਾਂ ਜਿਹੜੀਆਂ ਉਹ ਨਾ ਸੋਚਣ ਲਈ ਮਜਬੂਰ ਕਰ ਦਿੰਦੀਆਂ ਵੀ ਸਾਡਾ ਸਮਾਜ ਆ ਜਿਹੜਾ ਉਹ ਕਿਹੜੀ ਰਾਹ 'ਤੇ ਤੁਰ ਰਿਹਾ ਹੈਗਾ। ਕੱਲ੍ਹ ਦੀ ਜੋ ਆਪਾਂ ਘਟਨਾ ਤੁਹਾਡੇ ਨਾਲ ਸਾਂਝੀ ਕੀਤੀ ਸੀ, ਉਹਦੇ ਆਪਾਂ ਕਮੈਂਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਤੇ ਕੱਲ੍ਹ ਨੂੰ ਆਪਾਂ ਹਾਜ਼ਰ ਹੋਵਾਂਗੇ ਕੋਈ ਹੋਰ ਇਸ ਤਰ੍ਹਾਂ ਦੀ ਸੱਚੀ ਘਟਨਾ ਦੇ ਨਾਲ। ਹਾਂਜੀ, ਕੱਲ੍ਹ ਆਪਾਂ ਜਿਹੜੀ ਬੋਲੀ ਸੀ ਘਟਨਾ ਸੱਚੀ ਕੱਲ੍ਹ ਵਾਲੀ, ਉਹ 'ਤੇ ਜਿਹੜੇ ਕਮੈਂਟ ਆਏ ਸੀ, ਵੀਰਪਾਲ ਬਰਾੜ, ਸਹੀ ਗੱਲ, ਕਲਯੁਗ ਆ ਗਿਆ, ਮਨ ਨੂੰ ਠੇਸ ਲੱਗੀ ਸਟੋਰੀ ਸੁਣ ਕੇ, ਵਾਹਿਗੁਰੂ ਹੀ ਬਚਾਵੇ ਮਾੜੇ ਟਾਈਮ ਤੋਂ। ਅੱਗੇ ਸੁਖਨੂਰ ਸਿੰਘ ਸਿੱਧੂ, ਬਹੁਤ ਵਧੀਆ ਸੁਨੇਹਾ ਦਿੱਤਾ ਤੁਸੀਂ। ਅੱਗੇ ਬਹੁਤ ਦੁਖਦਾਈ ਘਟਨਾ ਹੈ, ਕੁਲਵਿੰਦਰ ਸਿੰਘ। ਅੱਗੇ ਅਵਿਰਾਜ ਸਿੰਘ, ਬਹੁਤ ਦੁਖਦਾਈ ਘਟਨਾ। ਨਰਿੰਦਰ ਕੌਰ, ਬਹੁਤ ਦੁਖਦਾਈ ਘਟਨਾ। ਪ੍ਰਗਟ ਸਿੰਘ, ਇਹਨਾਂ ਨੇ ਇਮੋਜੀ ਭੇਜੇ ਨੇ। ਸਵਿੰਦਰ ਸਿੰਘ, ਵਾਹਿਗੁਰੂ ਜੀ ਇਸ ਕਲਯੁਗ ਤੋਂ ਬਚਾ ਕੇ ਰੱਖਿਓ, ਮੱਤ ਬੁੱਧ ਬਖਸ਼ਣੀ ਜੀ। ਅੱਗੇ ਹੈਪੀ ਸਿੰਘ ਜੀ, ਜਸਪਾਲ ਸਿੰਘ ਜੀ, Banita Rani, very sad story. Kashmir Khakh ji, very sad story. Aviraj Singh, ਦੀਦੀ ਜੀ ਬਹੁਤ ਸੋਹਣੀ ਕਹਾਣੀ ਆ। ਪ੍ਰਗਟ ਸਿੰਘ, ਦੀਦੀ ਜੀ ਬਹੁਤ ਸੋਹਣੀ ਕਹਾਣੀ ਆ। ਇਹ ਮੇਰੀ ਭੈਣ ਗੁਰਮੀਤ ਮਖੂ ਤੋਂ ਨੇ। ਜਗਦੀਸ਼ ਕੁਮਾਰ, ਬਹੁਤ ਹੀ ਦੁਖਦਾਈ ਖਬਰ ਹੈ, ਇਸ ਤਰ੍ਹਾਂ ਦੀ ਘਟਨਾ ਦੁਬਾਰਾ ਨਹੀਂ ਵਾਪਰਨੀ ਚਾਹੀਦੀ। ਅੱਗੇ ਅਗਮਜੋਤ, ਬਹੁਤ ਹੁੰਦਾ ਇੱਦਾਂ ਦਾ ਕਿ ਮਾਂ ਪਿਓ ਆਪਣੀਆਂ ਮੁਟਿਆਰ ਕੁੜੀਆਂ ਨੂੰ ਫੋਨ ਲੈ ਕੇ ਦਿੰਦੇ ਆ, ਆਪ ਬੇਫਿਕਰ ਹੁੰਦੇ ਆ, ਪਰ ਕਿਸੇ ਦੀ ਧੀ ਪੁੱਤ ਲਈ ਅਸੀਂ ਕਿਸੇ ਨੂੰ ਕੁਛ ਕਹਿ ਨਹੀਂ ਸਕਦੇ। ਲੋਕ ਅੱਗੋਂ ਕਹਿ ਦਿੰਦੇ ਆ ਸਾਡੇ ਬੱਚੇ ਆ, ਸਾਨੂੰ ਪਤਾ ਕੀ ਸਹੀ ਆ ਕੀ ਗਲਤ। ਇਹ ਗੱਲ ਬਿਲਕੁਲ ਤੁਹਾਡੀ ਬਿਲਕੁਲ ਸਹੀ ਆ। ਮਤਲਬ ਜੇ ਆਪਾਂ ਕੋਸ਼ਿਸ਼ ਕਰਦੇ ਆ ਨਾ, ਕੋਈ ਆਪਾਂ ਕਿਸੇ ਬੱਚੇ ਦਾ ਥੋੜ੍ਹੀ ਬਹੁਤੀ ਕੋਈ ਦੇਖਦੇ ਆ ਹੈ ਨਾ ਕੋਈ ਹਰਕਤ ਜਾਂ ਗਲਤੀ, ਜਦੋਂ ਆਪਾਂ ਅਗਾਹ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਅੱਗੋਂ ਅਗਲਾ ਗਲ ਫੜਨ ਨੂੰ ਆਉਂਦਾ। ਇਸ ਕਰਕੇ ਕਹਿੰਦੇ ਹੁੰਦੇ ਆ ਵੀ ਜੋ ਕੁਛ ਵਾਪਰ ਰਿਹਾ ਬਸ ਚੁੱਪ ਰਵੋ, ਕਿਉਂਕਿ ਹਰ ਇੱਕ ਆਪਦੀ ਜ਼ਿੰਦਗੀ ਦੇ ਵਿੱਚ ਸਿਆਣਾ ਗਾ।
ਤੇ ਅੱਗੇ ਅਵਤਾਰ ਕੌਰ ਜੀ, ਵੈਰੀ ਪੇਨਫੁੱਲ ਘਟਨਾ। ਹਾਂਜੀ, ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਸਾਰੇ ਹਨਾ ਇੰਨਾ ਸਪੋਰਟ ਕਰ ਰਹੇ ਹੋ। ਇਸੇ ਤਰ੍ਹਾਂ ਦੀਆਂ ਹੋਰ ਘਟਨਾਵਾਂ ਸੁਣਨ ਲਈ ਤੁਸੀਂ ਆਪਣੇ ਚੈਨਲ ਦੇ ਨਾਲ ਜੁੜੇ ਰਹੋ। ਕੱਲ੍ਹ ਨੂੰ ਹਾਜ਼ਰ ਹੋਵਾਂਗੇ ਆਪਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਸੱਚੀ ਘਟਨਾ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।